ਜੇ ਕੋਈ ਵੀਰ ਲੁਧਿਆਣੇ ਦੇ ਵਿੱਚ ਰਹਿੰਦਾ, ਜੇ ਕੋਈ ਵੀਰ ਫਤਿਹਗੜ੍ਹ ਸਾਹਿਬ ਜਾਣ ਲਈ ਚਾਹਵਾਨ ਹੈ, ਉਹ ਸਾਡੇ ਕੋਲੋਂ ਗੱਡੀਆਂ ਦੀ ਸਰਵਿਸ ਇੱਥੋਂ ਬਿਲਕੁਲ ਫ੍ਰੀ ਆਫ ਕਾਸਟ ਕਰਾ ਸਕਦਾ।
ਕਿ ਇਹ ਸੇਵਾ ਜਿਹੜੀ ਹੈ ਕਦੋਂ ਤੇ ਕਿੰਨੇ ਟਾਈਮ ਤੋਂ ਜਿਹੜੀ ਹੈ ਸਟਾਰਟ ਕੀਤੀ ਸੀਗੀ, ਕਿਵੇਂ ਦਿਮਾਗ ਦੇ ਵਿੱਚ ਇਹ ਆਈਡੀਆ ਆਇਆ?
ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇੱਕੀ ਤਰੀਕ ਤੋਂ ਲੈ ਕੇ ਇੱਕੀ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਇਹ ਸੇਵਾ ਆਰੰਭ ਕੀਤੀ ਗਈ ਸੀ। ਜੇ ਸਾਡੀ ਵਰਕਸ਼ਾਪ ਰੱਬ ਨੇ ਦੋ ਕਿਰਤ ਕਰਨ ਲਈ ਸਾਨੂੰ ਹੱਥ ਦਿੱਤੇ ਹੈ, ਕਿਉਂ ਨਾ ਇਸ ਚੀਜ਼ ਨੂੰ ਆਪਣੀ ਕਿਰਤ ਕਰਨ ਲਈ ਆਪਾਂ ਇਹਨੂੰ ਸੇਵਾ ਦੇ ਵਿੱਚ ਲਾਈਏ। ਸਾਡੇ ਨਾਲ ਇੱਕੀ ਤੋਂ ਬਾਈ ਮੈਂਬਰੀ ਕਮੇਟੀ ਹੈ। ਅਸੀਂ ਵੱਖ-ਵੱਖ ਤਰੀਕੇ ਨਾਲ ਵੱਖ-ਵੱਖ ਜਗ੍ਹਾ ਤੇ ਕਿਸੇ ਵੀ ਤਰੀਕੇ ਦੀ ਕੋਈ ਕਰੋਨਾ ਕਾਲ ਹੋਵੇ, ਲੋਹੀਆਂ ਖਾਸ ਦੇ ਅੰਦਰ ਜਦੋਂ ਹੜ੍ਹ ਆਏ ਹੋਣ, ਉਸ ਤਰੀਕੇ ਦੀ ਜਾ ਕੇ ਸੇਵਾ ਨਿਭਾਈ ਹੈ। ਦੁੱਧ ਦਾ ਲੰਗਰ ਵੀ ਨਾਲ ਨਾਲ ਚੱਲਦਾ ਤੇ ਜਿਹਨੇ ਗੱਡੀ ਨੇ ਸਰਵਿਸ ਕਰਾਉਣੀ ਹੈ, ਇੱਥੇ ਆ ਕੇ ਹੀ ਸਾਡੇ ਕੋਲ ਸਰਵਿਸ ਕਰਾਉਣਾ।
ਕਿ ਇਹ ਸੇਵਾ ਜਿਹੜੀ ਹੈ ਕਦੋਂ ਤੇ ਕਿੰਨੇ ਟਾਈਮ ਤੋਂ ਜਿਹੜੀ ਹੈ ਸਟਾਰਟ ਕੀਤੀ ਸੀਗੀ, ਕਿਵੇਂ ਦਿਮਾਗ ਦੇ ਵਿੱਚ ਇਹ ਆਈਡੀਆ ਆਇਆ?
ਇਹ ਸਭ ਤੋਂ ਪਹਿਲਾਂ ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਰਜ਼ੰਦ ਜੋ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇੱਕੀ ਤਰੀਕ ਤੋਂ ਲੈ ਕੇ ਇੱਕੀ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਇਹ ਸੇਵਾ ਆਰੰਭ ਕੀਤੀ ਗਈ ਸੀ।
ਹੂੰ। ਹਾਂ।
ਇਹਨੂੰ ਸੇਵਾ ਨੂੰ ਆਰੰਭ ਕਰਨ ਸਮੇਂ ਚਾਰ ਸਾਲ ਹੋ ਗਏ ਇਸ ਸੇਵਾ ਨੂੰ ਨਿਭਾਉਂਦਿਆਂ, ਤੇ ਜਦੋਂ ਇੱਕ ਦਿਮਾਗ ਦੇ ਵਿੱਚ ਆਇਆ ਤੇ ਸਾਡੀ ਆਪਦੀ ਹਰਮਨ ਮੋਟਰ ਹੈ, ਅਸੀਂ ਇਹੀ ਚੀਜ਼ ਸੋਚੀ ਵੀ ਕਿਉਂ ਨਾ ਇਸ ਨੂੰ ਆਪਣੇ, ਜੇ ਸਾਡੀ ਵਰਕਸ਼ਾਪ ਰੱਬ ਨੇ ਦੋ ਕਿਰਤ ਕਰਨ ਲਈ ਸਾਨੂੰ ਹੱਥ ਦਿੱਤੇ ਹੈ, ਕਿਉਂ ਨਾ ਇਸ ਚੀਜ਼ ਨੂੰ ਆਪਣੀ ਕਿਰਤ ਕਰਨ ਲਈ ਆਪਾਂ ਇਹਨੂੰ ਸੇਵਾ ਦੇ ਵਿੱਚ ਲਾਈਏ।
ਹੂੰ। ਹੂੰ। ਜੀ। ਹੂੰ। ਹੂੰ। ਜੀ।
ਤਾਂ ਸਾਡੇ ਦਿਮਾਗ ਦੇ ਵਿੱਚ।
ਤੇ ਜਿਹੜੀ ਇਹ ਸੇਵਾ ਹੈ ਸ਼ਹੀਦੀ ਦਿਹਾੜੇ ਤੇ ਕੀਤੀ ਜਾਂਦੀ ਹੈ ਜਾਂ ਫਿਰ ਹਰ ਹਮੇਸ਼ਾ ਕੀਤੀ ਜਾਂਦੀ ਹੈ, ਹਰ ਕਿਸੇ ਵੀ ਅ, ਕੋਈ ਵੀ ਦਿਹਾੜਾ ਹੋਵੇ, ਕੋਈ ਵੀ ਜਿਵੇਂ ਕਿ ਤਿਉਹਾਰ ਹੋਵੇ, ਉਦੋਂ ਕੀਤੀ ਜਾਂਦੀ ਹੈ?
ਹਾਂਜੀ, ਅਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਜਦੋਂ ਹੋਲਾ ਮਹੱਲਾ ਹੁੰਦਾ ਉਸ ਦੇ ਸੰਬੰਧ ਵਿੱਚ ਵੀ ਕੀਤੀ ਜਾਂਦੀ ਹੈ ਤੇ ਫਤਿਹਗੜ੍ਹ ਸਾਹਿਬ ਜਾਣ ਵਾਲੀਆਂ ਸੰਗਤਾਂ ਲਈ ਵੀ ਇੱਥੇ ਕੀਤੀ ਜਾਂਦੀ ਹੈ।
ਹੂੰ। ਕਿਸ ਕਿਸ ਪ੍ਰਕਾਰ ਦੀ ਸੇਵਾ ਹੈ ਜਿਹੜੀ ਕਿ ਤੁਹਾਡੇ ਵੱਲੋਂ ਕੀਤੀ ਜਾਂਦੀਆਂ ਨੇ, ਗੱਡੀਆਂ ਦੀ, ਟਰੈਕਟਰਾਂ ਦੀ ਜਾਂ ਫਿਰ ਕੋਈ ਹੋਰ ਵਹੀਕਲ ਦੀ?
ਹਾਂਜੀ, ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਾਰਾਂ ਦੀ ਸਰਵਿਸ, ਜੇ ਕੋਈ ਵੀਰ ਲੁਧਿਆਣੇ ਦੇ ਵਿੱਚ ਰਹਿੰਦਾ, ਜੇ ਕੋਈ ਵੀਰ ਫਤਿਹਗੜ੍ਹ ਸਾਹਿਬ ਜਾਣ ਲਈ ਚਾਹਵਾਨ ਹੈ, ਉਹ ਸਾਡੇ ਕੋਲੋਂ ਗੱਡੀਆਂ ਦੀ ਸਰਵਿਸ ਇੱਥੋਂ ਬਿਲਕੁਲ ਫ੍ਰੀ ਆਫ ਕਾਸਟ ਕਰਾ ਸਕਦਾ। ਪਰ ਸ਼ਰਤ ਇੱਕ ਇਹ ਹੈ, ਇਹਦੇ ਵਿੱਚ ਵੀ ਲਿਖਿਆ ਹੋਇਆ, ਸ਼ਰਤ ਇੱਕ ਇਹ ਹੈ ਵੀ ਨਿਸ਼ਾਨ ਸਾਹਿਬ ਲੱਗਾ ਹੋਣਾ ਚਾਹੀਦਾ ਤੇ ਨਿਸ਼ਾਨ ਸਾਹਿਬ ਲੱਗਾ ਹੋਊਗਾ ਤਾਂ ਜੋ ਫ੍ਰੀ ਇਸ ਦੀ ਸੇਵਾ ਕੀਤੀ ਜਾਊਗੀ।
ਜੀ। ਅੱਛਾ ਭਾਜੀ, ਕਈ ਵਾਰੀ ਇਦਾਂ ਨਹੀਂ ਹੋਇਆ ਤੁਹਾਡੇ ਨਾਲ ਕਿ ਤੁਸੀਂ ਸੇਵਾ ਤਾਂ ਕਰ ਰਹੇ ਹੋ ਪਰ ਕਿਤੇ ਨਾ ਕਿਤੇ ਉਹਨਾਂ ਨੇ ਪਹਿਲਾਂ ਨਿਸ਼ਾਨ ਸਾਹਿਬ ਲਾ ਲਿਆ, ਮੁੜ ਕੇ ਸੇਵਾ ਕਰਵਾ ਲਈ ਵੀ ਔਰ ਸਰਵਿਸ ਕਰਵਾ ਲਈ, ਫਿਰ ਮੁੜ ਕੇ ਲਾਤਾ ਹੋਵੇ, ਕੁਝ ਇਸ ਤਰੀਕੇ ਦਾ ਹੋਇਆ ਤੁਹਾਡੇ ਨਾਲ?
ਭੈਣੇ, ਹਜੇ ਤੱਕ ਤਾਂ ਇਦਾਂ ਦੀ ਕੋਈ ਗੱਲ ਆਈ ਨਹੀਂ।
ਹੂੰ।
ਦੇਖੋ, ਜੇ ਇੱਕ ਅੱਧਾ ਬੰਦਾ ਲੈ ਵੀ ਜਾਊਗਾ ਕੋਈ ਸਰਵਿਸ ਕਰਾ ਕੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਿੱਥੇ ਅਸੀਂ ਦਸ ਜਣਿਆਂ ਦੀ ਕਰਨੀ ਉੱਥੇ ਗਿਆਰਾਂ ਜਾਣੇ ਲੈ ਜਾਣਗੇ, ਕੋਈ ਫਰਕ ਨਹੀਂ।
ਬਿਲਕੁਲ।
ਸਾਨੂੰ ਖੁਸ਼ੀ ਹੋਊਗੀ, ਇਹ ਉਸ ਦਾ ਅਮਾਨ ਉਹਦੇ ਸਿਰ ਤੇ ਜਾਊ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਹ ਸੇਵਾ ਹੈ ਜਿਹੜੀ ਕੀਤੀ ਜਾਂਦੀ ਹੈ?
ਅਸੀਂ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਇਹ ਸੇਵਾ ਆਰੰਭੀ ਹੋਈ ਹੈ ਜੇ ਕੋਈ ਵੀਰ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਇੱਥੇ ਆਉਣਾ ਚਾਹੁੰਦਾ, ਇੱਥੇ ਆ ਕੇ ਅਸੀਂ ਸਰਵਿਸ ਦਾ ਸਾਰਾ ਸਮਾਨ, ਗੱਡੀਆਂ ਦਾ ਜੋ ਵੀ ਜੈਕ, ਟੂਲ, ਪਾਨੇ, ਸਾਰਾ ਕੁਝ ਇੱਥੇ ਰੱਖਿਆ ਹੋਇਆ।
ਹਾਂ।
ਜੇ ਕੋਈ ਵੀਰ ਸਰਵਿਸ ਕਰਾਉਣਾ ਚਾਹੁੰਦਾ ਤਾਂ ਇੱਥੇ ਆ ਕੇ ਸਰਵਿਸ ਕਰਾ ਸਕਦਾ।
ਭਾਜੀ ਭਾਜੀ ਜੇ ਆਪਾਂ ਜਾ ਰਹੇ ਹਾਂ, ਸਿਰਫ ਇਹੀ ਰੋਡ ਤੇ ਜੇਕਰ ਗੱਡੀ ਖਰਾਬ ਹੋਊਗੀ ਤਾਂ ਹੀ ਸਰਵਿਸ ਦਓਗੇ ਜਾਂ ਫਿਰ ਜਿੱਥੇ ਮਰਜ਼ੀ ਖਰਾਬ ਹੋਵੇ ਉੱਥੇ ਜਾ ਕੇ ਸਰਵਿਸ ਦਓਗੇ?
ਨਹੀਂ ਨਹੀਂ, ਅਸੀਂ ਕੋਸ਼ਿਸ਼ ਕੀਤੀ ਹੈ ਵੀ ਦੁੱਗਰੀ ਪੁਲ ਦੇ ਉੱਪਰ ਹੀ ਕੀਤੀ ਜਾਵੇ। ਜੇ ਕੋਈ ਜ਼ਿਆਦਾ ਖੁਦਾ ਨਾ ਖਾਸਤਾ ਕਿਸੇ ਦਾ ਪਰਿਵਾਰ ਹੁੰਦਾ ਤੇ ਉਹ ਪਰਿਵਾਰ ਜੇ ਕੋਈ ਖੁਦਾ ਨਾ ਖਾਸਤਾ ਕਿਸੇ ਰਾਸਤੇ ਲੁਧਿਆਣੇ ਏਰੀਏ 'ਚ ਫਸਦਾ, ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਤੱਕ ਪਹੁੰਚ ਕੇ ਉਹਦੀ ਗੱਡੀ।
ਭਾਜੀ, ਜਦੋਂ ਇਹ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਕਿੰਨੇ ਜਿਹੜੀਆਂ ਗੱਡੀਆਂ ਦੀ ਤੁਸੀਂ ਸੇਵਾ ਕਰ ਦਿੱਤੀ ਹੈ, ਕਿੰਨੇ ਪਰਿਵਾਰਾਂ ਦੀ ਜਿਹੜੀ ਹੈ ਸੇਵਾ ਤੁਸੀਂ ਕਰ ਦਿੱਤੀ ਹੈ?
ਅਸੀਂ ਸੌ ਦੇ ਕਰੀਬ ਗੱਡੀਆਂ ਦੀ ਸਰਵਿਸ ਕਰ ਦਿੱਤੀ ਗਈ ਹੈ।
ਹੂੰ।
ਇਹ ਉਹ ਵੀਡੀਓ ਦਿਖਾਣੀ ਚਾਹੁੰਦਾ ਜਿਨ੍ਹਾਂ ਦਾ ਇਹ ਰਾਤੀ ਦੋ ਵਜੇ ਦੀ ਵੀਡੀਓ ਹੈ।
ਜੀ।
ਇਹ ਦੋ ਵਜੇ ਲੁਧਿਆਣਾ ਸਾਹਨੇਵਾਲ ਰੋਡ, ਜਿਹੜੀ ਸਾਡੀ ਲੋਕੇਸ਼ਨ ਤੋਂ ਬਾਹਰ ਸੀ, ਇਹ ਉਸ ਦੀ ਵੀਡੀਓ ਹੈ।
ਜੀ। ਹੂੰ।
ਤੇ ਅਸੀਂ ਉੱਥੇ ਪਹੁੰਚ ਕੇ, ਜਿਹੜੀ ਸਾਡੀ ਲੋਕੇਸ਼ਨ ਵਿੱਚ ਵੀ ਨਹੀਂ ਆਉਂਦੀ ਸੀ, ਇਹਦਾ ਪਰਿਵਾਰ ਨਾਲ ਸੀ। ਇਸ ਵੀਰ ਦਾ ਰਾਤੀ ਦੋ ਵਜੇ ਫੋਨ ਆਇਆ ਵੀ ਗੱਡੀਆਂ ਦੀ ਸਰਵਿਸ ਤੁਸੀਂ ਕਰੋ, ਸਾਡੀ ਆ ਕੇ ਗੱਡੀ ਖਰਾਬ ਹੋ ਗਈ ਹੈ, ਇਹਦੀ ਬੈਲਟ ਟੁੱਟ ਗਈ ਸੀ।
ਜੀ।
ਤੇ ਉੱਥੇ ਮੌਕੇ ਤੇ ਪੁੱਜ ਕੇ ਹਰਮਨ ਵੀਰੇ ਨੇ ਜਾ ਕੇ, ਕਿਉਂਕਿ ਹਰਮਨ ਮੋਟਰ ਮੇਰੇ ਬ੍ਰਦਰ ਦੀ ਹੈ, ਤੇ ਇਹਨਾਂ ਨੇ ਪੁੱਜ ਕੇ ਉੱਥੇ ਨਾਲ ਹੀ ਸਰਵਿਸ ਕੀਤੀ ਗਈ।
ਹਾਂ। ਕਿੰਨੇ ਬੰਦੇ ਆ ਜਿਹੜੇ ਕਿ ਤੁਹਾਡੀ ਟੀਮ ਦੇ ਵਿੱਚ ਹੈਗੇ ਆ, ਕਿੰਨੇ ਬੰਦੇ ਆ ਜਿਹੜੇ ਕਿ ਇਸ ਤਰੀਕੇ ਦੀ ਆ ਸੇਵਾ ਜਿਹੜੀ ਹੈ ਕਰ ਰਹੇ?
ਸਾਡੇ ਨਾਲ ਇੱਕੀ ਤੋਂ ਬਾਈ ਮੈਂਬਰੀ ਕਮੇਟੀ ਹੈ। ਅਸੀਂ ਵੱਖ-ਵੱਖ ਤਰੀਕੇ ਨਾਲ ਵੱਖ-ਵੱਖ ਜਗ੍ਹਾ ਤੇ ਕਿਸੇ ਵੀ ਤਰੀਕੇ ਦੀ ਕੋਈ ਕਰੋਨਾ ਕਾਲ ਹੋਵੇ, ਲੋਹੀਆਂ ਖਾਸ ਦੇ ਅੰਦਰ ਜਦੋਂ ਹੜ੍ਹ ਆਏ ਹੋਣ, ਉਸ ਤਰੀਕੇ ਦੀ ਜਾ ਕੇ ਸੇਵਾ ਨਿਭਾਈ ਹੈ। ਦੁੱਧ ਦਾ ਲੰਗਰ ਵੀ ਨਾਲ ਨਾਲ ਚੱਲਦਾ ਤੇ ਜਿਹਨੇ ਗੱਡੀ ਨੇ ਸਰਵਿਸ ਕਰਾਉਣੀ ਹੈ, ਇੱਥੇ ਆ ਕੇ ਹੀ ਸਾਡੇ ਕੋਲ ਸਰਵਿਸ ਕਰਾਉਂਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਭਾਜੀ, ਇਸ ਤਰੀਕੇ ਦੀ ਸੇਵਾ ਕਰ ਰਹੇ ਹੋ ਕਿ ਗੱਡੀਆਂ ਦੀ ਸਰਵਿਸ ਦੇ ਨਾਲ ਨਾਲ ਦੁੱਧ ਦਾ ਲੰਗਰ ਵੀ ਜਿਹੜਾ ਉਹ ਸੇਵਾ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦਾ ਮਤਲਬ ਕਿ ਵਧੀਆ, ਕਿੰਨਾ ਵਧੀਆ ਫੀਲ?
ਪਹਿਲੇ ਤਾਂ ਹਰਮਨ ਮੋਟਰ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਕਰਕੇ ਬਹੁਤ ਸਕੂਨ ਮਿਲਦਾ ਤੇ ਇਹ ਇੱਥੇ ਆ ਕੇ ਸ਼ਾਮ ਨੂੰ, ਹੁਣ ਦੁਕਾਨ ਤੋਂ ਵਿਹਲੇ ਹੋ ਕੇ ਆ ਗਏ ਹਾਂ ਅਸੀਂ।
ਹੂੰ। ਹਾਂ।
ਦੁਕਾਨ ਤੋਂ ਤਿੰਨ ਵਜੇ ਆਪਣੇ ਕੱਪੜੇ ਬਦਲ ਕੇ ਤਿਆਰ ਹੋ ਕੇ ਹੁਣ ਇੱਥੇ ਆ ਗਏ ਹਾਂ। ਹੁਣ ਸ਼ਾਮ ਨੂੰ ਅੱਠ ਵੱਜਣ, ਨੌ ਵੱਜਣ, ਇੱਥੇ ਹੀ ਸੇਵਾ ਕਰਾਂਗੇ।
ਕਿਆ ਬਾਤ ਹੈ।
ਹਾਂਜੀ,
ਕਿੰਨੇ ਵਜੇ ਤੱਕ ਸੇਵਾ ਜਿਹੜੀ ਕਰਦੇ ਹੋ, ਕਿਸ ਤਰੀਕੇ ਨਾਲ ਇਹ ਸੇਵਾ ਦਾ ਜਿਹੜਾ ਹੈ ਦਿਮਾਗ ਦੇ ਵਿੱਚ ਆਈਡੀਆ ਹੈ, ਕਿਸ ਤਰੀਕੇ ਨਾਲ ਸੇਵਾ ਕਰਨੀ ਹੈ?
ਅਸੀਂ ਇੱਥੇ ਸਾਡਾ ਕੋਈ ਟਾਈਮ ਹੀ ਨਹੀਂ। ਕੱਲ੍ਹ ਅੱਠ ਵਜੇ ਸੀ, ਪਰਸੋਂ ਨੌ ਵਜੇ ਸੀ, ਅੱਜ ਹੁਣ ਪਤਾ ਹੀ ਨਹੀਂ ਵੀ ਕਿੰਨਾ ਟਾਈਮ ਹੋਣਗੇ।
ਹੂੰ। ਹੂੰ। ਹੂੰ, ਮਤਲਬ ਕਦੇ ਏਦਾਂ ਹੁੰਦਾ ਹੈ ਕਿ ਵਿੱਚ ਤੁਹਾਨੂੰ ਕਦੇ ਦੋ ਵਜੇ ਕਾਲ ਆ ਰਹੀ ਹੈ, ਕਦੇ ਇੱਕ ਵਜੇ ਵੀ ਕਾਲ ਆ ਜਾਂਦਾ, ਕਦੇ ਸਵੇਰ ਦੇ ਤੜਕੇ ਪੰਜ ਵਜੇ ਕਾਲ ਆ ਰਹੀ, ਕੁਛ ਇਸ ਤਰੀਕੇ ਦਾ ਹੁੰਦਾ ਹੈ?
ਆ ਵੀਰੇ ਨੇ ਵੀਡੀਓ ਦਿਖਾਈ ਹੁਣ ਤੁਹਾਨੂੰ, ਇਹ ਰਾਤੀ ਤਿੰਨ ਵਜੇ ਦੀ ਵੀਡੀਓ ਸੀ, ਠੀਕ ਹੈ।
ਹਾਂ। ਜੀ।
ਤੇ ਇਹ ਸਾਹਨੇਵਾਲ ਏਅਰਪੋਰਟ ਦੇ ਕੋਲ, ਲੋਕੇਸ਼ਨ ਤੋਂ ਬਾਹਰ, ਧੁੰਦ ਪਈ ਹੋਈ ਪੂਰੀ, ਕੋਈ ਉੱਥੇ ਬੰਦਾ ਨਹੀਂ ਦਿਖਦਾ ਸੀ, ਧੁੰਦ ਸਾਰੀ ਦਿਖ ਰਹੀ ਹੈ।
ਹੂੰ। ਹੂੰ। ਹਾਂ।
ਤੇ ਉਸ ਤੋਂ ਬਾਅਦ ਇਹ ਉੱਥੇ ਜਾ ਕੇ ਅਸੀਂ ਸੇਵਾ ਕੀਤੀ ਬਹੁਤ। ਉਹ ਸਾਨੂੰ ਪੈਸੇ ਵੀ ਦਿੰਦੇ ਸੀ, ਉਹ ਸਾਨੂੰ ਪੈਸੇ ਲੈ, ਮੈਂ ਕਿਹਾ ਪੈਸੇ ਨਹੀਂ, ਪੈਸੇ ਜੇ ਦੇਣੇ ਆ ਉੱਥੇ ਗੁਰੂ ਸਾਹਿਬ ਨੂੰ ਮੱਥਾ ਟੇਕ ਦਿਓ ਤੁਸੀਂ।
ਹਾਂ। ਕਿਆ ਬਾਤ ਹੈ। ਭਾਜੀ, ਇਸ ਤਰੀਕੇ ਦੀ ਸੇਵਾ ਕਰ ਰਹੇ ਹੋ, ਲੋਕੀ ਫਿਰ ਪੈਸੇ ਵੀ ਦਿੰਦੇ ਹੋਣਗੇ ਜਾਂ ਫਿਰ ਤੁਹਾਨੂੰ ਕਿਤੇ ਨਾ ਕਿਤੇ ਸਪੋਰਟ ਵੀ ਕਰਦੇ ਹੋਣਗੇ ਕਿ ਸਾਡੀ ਵੀ ਥੋੜ੍ਹੀ ਜਿਹੀ ਸੇਵਾ ਲੈ ਲਓ, ਅਸੀਂ ਵੀ ਮਤਲਬ ਆ ਤਾਂ ਨਹੀਂ ਸਕਦੇ ਪਰ ਕਿਤੇ ਨਾ ਕਿਤੇ ਸੇਵਾ ਦੇ ਵਿੱਚ ਜ਼ਰੂਰ ਹਾਜ਼ਰੀ ਲਾਣਾ ਚਾਹਵਾਂਗੇ, ਕੁਛ ਇਸ ਤਰੀਕੇ ਦਾ ਹੋਏ?
ਹਾਂਜੀ, ਕਈ ਬੰਦੇ ਇੱਥੇ ਰੋਡ ਦੇ ਉੱਪਰ ਲੰਘਦੇ ਆ ਤੇ ਉਹ ਦਸਵੰਤ ਆਪਣਾ, ਕਿਉਂਕਿ ਦਸਵੰਤ ਦੇਣਾ ਸਭ ਤੋਂ ਮਹੱਤਵਪੂਰਨ ਹੈ।
ਹੂੰ।
ਦਸਵੰਤ ਦੇ ਕੇ ਜਾਂਦੇ, ਉਹੀ ਦਸਵੰਤ ਦਾ ਅਸੀਂ ਜਿਹੜਾ ਮੌਕੇ ਤੇ ਕੋਈ ਨਾ ਕੋਈ ਟੈਕਨੀਕਲ ਜਿਹੜੀ ਚੀਜ਼ ਹੈ, ਉਹ ਅਸੀਂ ਪਹਿਲੇ ਹੀ ਕੋਈ ਨਾ ਕੋਈ ਚੀਜ਼ ਲੈ ਕੇ ਰੱਖ ਲੈਂਦੇ ਹਾਂ ਜਿਹੜੀ ਕੋਈ ਕੀ ਹੋ ਸਕਦੀ ਹੈ, ਤੇ ਉਹ ਅਸੀਂ ਲੈ ਕੇ ਰੱਖਦੇ ਹਾਂ।
ਹੂੰ ਹੂੰ ਹੂੰ
ਜੇ ਕੋਈ ਬੰਦਾ ਦੇਣਾ ਚਾਹੁੰਦਾ ਤੇ ਉਹ ਦਿੰਦਾ ਵੀ ਹੈ, ਤੇ ਅਸੀਂ ਜਾਂ ਤਾਂ ਦੁੱਧ ਦੇ ਲੰਗਰ 'ਚ ਪਾ ਦਈਦੀ ਹੈ, ਨਹੀਂ ਤਾਂ ਅਸੀਂ ਇਸ
ਰੋਜ਼ ਦੀਆਂ ਗੱਡੀਆਂ ਦੀ ਆਪਾਂ ਗੱਲ ਕਰੀਏ, ਰੋਜ਼ ਦੀਆਂ ਕਿੰਨਾ ਇਹਦਾ ਟਾਰਗੇਟ ਰਹਿੰਦਾ, ਕਿੰਨੇ ਕਿੰਨੇ ਟਾਈਮ ਲੱਗ ਜਾਂਦਾ ਤੇ ਕਿੰਨੀਆਂ ਗੱਡੀਆਂ ਜਿਹੜੀਆਂ ਰੋਜ਼ ਦੀਆਂ ਠੀਕ ਕਰਦੇ ਹੋ?
ਅਸੀਂ ਕੋਈ ਅਣਗਿਣਤ ਹੈ, ਅਸੀਂ ਅੱਜ ਤੱਕ ਗਿਣੀਆਂ ਹੀ ਨਹੀਂ, ਸੱਚ ਦੱਸ ਰਿਹਾ।
ਹੂੰ
ਪਿੱਛੇ ਜੇ ਸਾਡੇ ਕੋਲ ਜਿਹੜੇ ਪ੍ਰੋਪਰ ਸਬੂਤ ਪਏ ਆ, ਸੌ ਦੇ ਕਰੀਬ ਅਸੀਂ ਗੱਡੀਆਂ ਠੀਕ ਕਰ ਚੁੱਕੇ ਹਾਂ।
ਤੇ ਭਾਜੀ, ਜਿਸ ਜਦੋਂ ਇਸ ਸੇਵਾ ਨੂੰ ਕਰਦੇ ਹੋ, ਸਿਰਫ ਜਿਹੜੇ ਜਿਵੇਂ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹ ਸੇਵਾ ਹੁਣ ਤੁਸੀਂ ਸ਼ਾਮ ਨੂੰ ਸਟਾਰਟ ਕਰ ਰਹੇ ਹੋ ਤੇ ਸੱਤ ਵਜੇ ਤੱਕ ਤੁਸੀਂ ਕਹਿ ਰਹੇ ਹੋ ਸੇਵਾ ਕਰਦੇ ਹੋ, ਟਾਈਮ ਜ਼ਿਆਦਾ ਨਹੀਂ ਲੱਗ ਜਾਂਦਾ? ਕਈ ਵਾਰੀ ਜ਼ਿਆਦਾ ਵੀ ਲੱਗ ਜਾਂਦਾ, ਕਈ ਵਾਰੀ ਸਵੇਰੇ ਤੜਕੇ ਵੀ ਫੋਨ ਆਉਂਦੇ ਹੋ।
ਵੀ ਪੰਜ ਵਜੇ ਜਿਹੜਾ ਬੰਦੇ ਨੇ ਗੱਡੀਆਂ ਦੀ ਸਰਵਿਸ ਕਰਾਉਣੀ ਆ, ਪੰਜ ਵਜੇ ਆਵੇ, ਸੱਤ ਵਜੇ ਤੱਕ। ਜੇ ਕੋਈ ਜ਼ਿਆਦਾ ਟਾਈਮ ਲੱਗਦਾ ਅਸੀਂ ਦੇਣ ਦੇ, ਕਿਉਂਕਿ ਸਾਨੂੰ ਦੁੱਧ ਦਾ ਲੰਗਰ ਵਰਤਾਉਂਦੇ ਹੀ ਸਾਨੂੰ ਅੱਠ ਨੌ ਵੱਜ ਜਾਂਦੇ ਆ, ਨੌ ਵੱਜਣ, ਦਸ ਵੱਜਣ, ਅਸੀਂ ਕਿਸੇ ਚੀਜ਼ ਦੀ ਸਾਨੂੰ ਕੋਈ ਟੈਨਸ਼ਨ ਨਹੀਂ, ਅਸੀਂ ਜ਼ਰੂਰ ਸਰਵਿਸ ਕਰਨ ਦੇ ਆ।
ਕਿਆ ਬਾਤ! ਕੀ ਕਹਿਣਾ ਚਾਹੋਗੇ? ਅੱਛਾ, ਛੋਟਾ ਜਿਹਾ ਇੱਕ ਬੱਚਾ ਵੀ ਹੈ, ਇਹ ਵੀ ਸੇਵਾ ਕਰ ਰਿਹਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਤੁਸੀਂ ਵੀ ਸੇਵਾ ਕਰ ਰਹੇ ਹੋ?
ਹਾਂਜੀ ਹਾਂਜੀ।
ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਸੋਲਾਂ ਜੀ।
ਸੋਲਾਂ ਸਾਲ ਦੀ ਉਮਰ ਦੇ ਵਿੱਚ ਇਸ ਤਰੀਕੇ ਦੀ ਸੇਵਾ ਕਰ ਰਹੇ ਹੋ, ਕਿਸ ਤਰੀਕੇ ਦਾ ਮਤਲਬ ਮਾਣ ਮਹਿਸੂਸ ਹੁੰਦਾ ਹੈ?
ਨਹੀਂ, ਸੇਵਾ ਅਸੀਂ ਮਤਲਬ ਜਿਵੇਂ ਹਰ ਸਾਲ ਦੀ ਤਰ੍ਹਾਂ ਹੀ ਦੁੱਧ ਦਾ ਲੰਗਰ ਲਾਈਦਾ ਵਾ। ਪਿਛਲੀ ਵਾਰ ਅਸੀਂ ਹੋਲੇ ਮਹੱਲੇ ਦੇ ਲੰ- ਛਬੀਲ ਦਾ ਲੰਗਰ ਲਾਇਆ ਸੀ, ਉਸ ਟਾਈਮ ਅਸੀਂ ਵੀ ਆਏ ਸੀਗੇ ਤੇ ਇਸ ਵਾਰ ਵੀ ਅਸੀਂ fategarh sahib ਜਾਣ ਵਾਲੀਆਂ ਸੰਗਤਾਂ ਲਈ ਦੁੱਧ ਦਾ ਲੰਗਰ ਲਾਇਆ ਤੇ ਨਾਲ ਹਰਮਨ ਮੋਟਰ ਵੱਲੋਂ ਗੱਡੀਆਂ ਦੀ ਸੇਵਾ ਵੀ ਕੀਤੀ ਜਾ ਰਹੀ ਹੈ।
ਹੂੰ ਤੇ ਅਹ, ਤੁਸੀਂ ਦੱਸੋਗੇ ਕਿ ਤੁਸੀਂ ਆਪਣੀ ਸਟੱਡੀ ਦੇ ਵਿੱਚ ਕਿੰਨਾ ਟਾਈਮ ਕੱਢ ਕੇ ਇੱਥੇ ਆਉਂਦੇ ਹੋ, ਕਿਸ ਤਰੀਕੇ ਨਾਲ ਲੋਕਾਂ ਦੀ ਸੇਵਾ ਕਰਦੇ ਹੋ?
ਅ, ਮਤਲਬ ਸਵੇਰੇ ਅਸੀਂ ਪੜ੍ਹ ਲਈਦਾ ਤੇ ਹੁਣ ਤਾਂ ਵੈਸੇ ਪੇਪਰ ਖਤਮ ਹੀ ਹੋ ਗਏ ਤੇ ਹੁਣ ਅਸੀਂ ਸ਼ਾਮ ਨੂੰ ਆ ਜਾਂਦੇ ਹਾਂ ਇੱਥੇ।
ਹੂੰ ਕਿਆ ਬਾਤ ਹੈ!
ਹਾਂਜੀ।
ਫਿਰ ਤੁਸੀਂ ਜਾਂਦੇ ਹੋ ਫਤਿਹਗੜ੍ਹ ਸਾਹਿਬ ਹੋਲਾ ਮਹੱਲਾ ਦੇਖਣ, ਜਾਂ ਹੁਣ ਜਿਵੇਂ ਕਿ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ, ਹੁਣ ਤੁਸੀਂ ਜਾਓਗੇ?
ਹਾਂਜੀ ਹਾਂਜੀ ਅਸੀਂ ਜਾਂਦੇ ਹਾਂਜੀ ਹਾਂਜੀ, ਇਸ ਵਾਰੀ ਵੀ ਜਾਵਾਂਗੇ ਅਸੀਂ, ਬਸ ਦੁੱਧ ਦਾ ਲੰਗਰ ਖਤਮ ਹੋਊਗਾ ਫਿਰ ਅਸੀਂ ਇਹਨਾਂ ਨਾਲ ਹੀ ਅਸੀਂ ਉੱਧਰ ਜਾਵਾਂਗੇ ਗੁਰਦੁਆਰਾ ਸਾਹਿਬ।
ਕਿਆ ਬਾਤ ਹੈ!
ਹਾਂਜੀ।
ਕਿੰਨੀ ਸੰਗਤ ਆਉਂਦੀ ਹੈ, ਕਿੰਨਾ ਪਿਆਰ ਦੇ ਕੇ ਜਾਂਦੀ ਹੈ?
ਨਹੀਂ, ਸੰਗਤ ਤਾਂ ਹੁਣ ਗਿਣਤੀਆਂ 'ਚ ਹੀ ਆਉਂਦੀ ਹੈ, ਸੰਗਤ ਦਾ ਕੋਈ ਕਹਿ ਨਹੀਂ ਸਕਦੇ।
ਕਿੰਨਾ ਪਿਆਰ ਮਿਲਦਾ ਹੈ?
ਨਹੀਂ, ਬਹੁਤ, ਜਿੰਨਾ ਵਾਹਿਗੁਰੂ ਦੇ ਦੇਣ ਉਨਾ।
ਅੱਛਾ, ਤੁਸੀਂ ਆਪਣੇ ਏਜ ਵਾਲੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਜ਼ਿਆਦਾਤਰ ਬੱਚੇ ਜਿਹੜੇ ਨੇ ਫੋਨ ਦੇ ਵਿੱਚ ਹੀ, ਅ, ਜ਼ਿਆਦਾ ਲੱਗੇ ਹੋਏ ਨੇ ਜਾਂ ਫਿਰ ਗੇਮਾਂ ਦੇ ਵਿੱਚ ਜ਼ਿਆਦਾ।
ਹਾਂਜੀ ਹਾਂਜੀ।
ਚਲੋ ਗੇਮ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਕਿਤੇ ਨਾ ਕਿਤੇ ਫੋਨ ਦੀ ਆਪਾਂ ਗੱਲ ਕਰ ਲਈਏ, ਫੋਨ ਦੇ ਵਿੱਚ ਲੱਗ ਰਹੇ ਨੇ ਜਾਂ ਫਿਰ ਕਈ ਬੱਚੇ ਛੋਟੀ ਛੋਟੀ ਉਮਰ ਦੇ ਵਿੱਚ ਜਿਹੜੇ ਨਸ਼ੇ ਕਰਨ ਲੱਗ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਮਤਲਬ ਸਾਨੂੰ ਫੋਨ ਵੀ ਦੇਖਣਾ ਚਾਹੀਦਾ ਪਰ ਘੱਟ ਦੇਖਣਾ ਚਾਹੀਦਾ, ਨਾਲ ਸਾਨੂੰ ਆਪਣੀ ਸਿੱਖੀ ਦਾ ਇਤਿਹਾਸ ਵੀ ਪਤਾ ਹੋਣਾ ਚਾਹੀਦਾ ਵਾ ਕਿ ਫਤਿਹਗੜ੍ਹ ਸਾਹਿਬ ਕੀ ਹੋਇਆ ਸੀ, ਛੋਟੇ ਛੋਟੇ ਬੱਚਿਆਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਵਾ।
ਹਾਂ। ਤੁਸੀਂ ਮਤਲਬ ਕਿ ਤੁਹਾਨੂੰ ਸਾਰੀ ਹਿਸਟਰੀ ਪਤਾ ਹੈ ਤੇ ਇੱਥੇ ਸੇਵਾ ਕਰ ਰਹੇ ਹੋ।
ਹਾਂਜੀ ਹਾਂਜੀ ਹਾਂਜੀ।
ਪਿਛਲੇ ਸਾਲ ਵੀ ਕੀਤੀ ਸੀ?
ਹਾਂਜੀ।
ਸ਼ਹੀਦੀ ਦਿਹਾੜੇ ਤੇ ਆਉਂਦੇ ਹੋ ਜਾਂ ਹੋਲਾ ਮਹੱਲਾ ਜਦੋਂ ਹੁੰਦਾ ਉਦੋਂ ਵੀ ਆਉਂਦੇ ਹੋ?
ਨਹੀਂ, ਜਦੋਂ ਅਸੀਂ ਇੱਥੇ ਲੰਗਰ ਲਾਈਦਾ ਤੇ ਮੈਂ ਆਉਣਾ ਹੀ ਆਉਣਾ।
ਕਿਆ ਬਾਤ ਹੈ!
ਹਾਂਜੀ।
ਭਾਜੀ, ਕੋਈ ਮੈਸੇਜ ਦੇਣਾ ਚਾਹੋਗੇ, ਕੁਝ ਕਹਿਣਾ ਚਾਹੋਗੇ?
ਹਾਂਜੀ, ਮੈਂ ਫਤਿਹਗੜ੍ਹ ਸਾਹਿਬ ਜਾਣ ਵਾਲੀਆਂ ਸੰਗਤਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ।
ਇੱਕ ਤਾਂ ਜਦੋਂ ਟਰੈਕਟਰ ਤੇ ਤੋਂ ਹੁੱਲੜਬਾਜੀ ਕਰਕੇ ਲੰਘਦੇ ਹੋ, ਉਹ ਹੁੱਲੜਬਾਜੀ ਨਾ ਕਰਿਓ, ਨਸ਼ੇ ਤਿਆਗੋ ਤੇ ਨਸ਼ੇ ਆਪਣੇ ਨਾ ਕਰਕੇ ਜਾਓ, ਸਿਰ ਤੇ ਕੇਸ ਦਾੜੀਆਂ ਰੱਖ ਕੇ ਆਓ, ਪ੍ਰਣ ਕਰਕੇ ਆਓ ਵੀ ਅਸੀਂ ਅੱਜ ਤੋਂ ਬਾਅਦ ਇੱਥੇ ਕੇਸ ਦਾੜੀਆਂ ਨਹੀਂ ਕੱਟਾਂਗੇ।
ਹੂੰ ਹੂੰ ਹੂੰ
ਤੇ ਇਹੀ ਪ੍ਰਣ ਮੈਂ ਫਤਿਹਗੜ੍ਹ ਸਾਹਿਬ ਜਾਣ ਵਾਲੀਆਂ ਸੰਗਤਾਂ ਨੂੰ ਫੇਰ ਬੇਨਤੀ ਕਰਦਾ, ਇੱਥੇ ਹੁੱਲੜਬਾਜੀ ਦਾ ਕੋਈ ਵੀ ਕੰਮ ਨਹੀਂ ਹੈ, ਕਿਉਂਕਿ ਹੁੱਲੜਬਾਜੀ ਕਰੋਗੇ ਤੇ ਤੁਹਾਡਾ ਕੋਈ ਕੰਮ ਨਹੀਂ।
ਹੂੰ ਜੀ। ਸੋ ਆ ਲਓ ਜੀ, ਆਪਾਂ ਗੱਲ ਕਰ ਲਈਏ, ਜੇ ਗੱਲ ਕੀਤੀ ਜਾਵੇ ਸੇਵਾ ਦੀ ਤਾਂ ਤੁਹਾਨੂੰ ਦੱਸ ਦਈਏ ਕਿ ਸ਼ਹੀਦੀ ਦਿਹਾੜੇ ਚੱਲ ਰਹੇ, ਉਪਰਾਲਾ ਜਿਹੜਾ ਹੈ ਕੀਤਾ ਜਾ ਰਿਹਾ। ਜਿੰਨੀਆਂ ਵੀ ਗੱਡੀਆਂ ਨੇ ਜੋ ਕਿ ਫਤਿਹਗੜ੍ਹ ਸਾਹਿਬ ਜਾ ਰਹੀਆਂ ਨੇ, ਸਾਰੀਆਂ ਦੀ ਸੇਵਾ ਜਿਹੜੀ ਹੈ ਬਿਲਕੁਲ ਫ੍ਰੀ ਦੇ ਵਿੱਚ ਕੀਤੀ ਜਾ ਰਹੀ ਹੈ। ਜੇਕਰ ਤੁਸੀਂ ਵੀ ਇੱਥੇ ਲੰਘ ਰਹੇ ਹੋ ਤਾਂ ਇਹਨਾਂ ਦਾ ਫੋਨ ਨੰਬਰ ਜ਼ਰੂਰ ਤੁਸੀਂ ਤੁਹਾਨੂੰ ਤੁਹਾਡੇ ਤੱਕ ਪਹੁੰਚਾਵਾਂਗੇ। ਸੋ ਆ ਤੁਸੀਂ ਦੇਖ ਸਕਦੇ ਹੋ nine five one seven six six one nine eight four, ਇਹ ਜਿਹੜਾ ਫੋਨ ਨੰਬਰ ਹੈ, ਤੁਸੀਂ ਇਹਨਾਂ ਤੇ ਫੋਨ ਕਰਕੇ ਤੁਸੀਂ ਵੀ ਇਸ ਸੇਵਾ ਦਾ ਜਿਹੜਾ ਆਨੰਦ ਲੈ ਸਕਦੇ ਹੋ, ਜੇਕਰ ਤੁਹਾਡੀ ਗੱਡੀ ਦੇ ਵਿੱਚ ਕੋਈ ਵੀ ਟੈਕਨੀਕਲ ਇਸ਼ੂ ਹੁੰਦਾ ਹੈ ਤਾਂ। ਸੋ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ City Headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸੇਵਾ ਸਿੰਘ ਨਾਲ।